ਸਾਰੇ ਸਾਥੀਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਸੈਂਤੀ ਜ਼ੀਰੋ ਚਾਰ ਟੀਚਰਸ ਦੀ, ਜਿਨ੍ਹਾਂ ਨੇ ਇੱਕ ਕੇਸ ਕੀਤਾ ਸੀ ਕਿ ਸਾਨੂੰ ਛੇਵਾਂ ਪੇ ਕਮਿਸ਼ਨ ਦਿੱਤਾ ਜਾਵੇ ਤੇ ਉਹਦੇ ਅਕੋਰਡਿੰਗ ਉਹਨਾਂ ਨੂੰ ਕੀ ਮਿਲਿਆ, ਕੀ ਮਿਲਣਾ, ਇਸ ਬਾਬਤ ਅੱਜ ਅਸੀਂ ਗੱਲ ਕਰਾਂਗੇ। ਇੱਕ ਸਿਵਲ ਰਿਟ ਪਟੀਸ਼ਨ ਨੰਬਰ ਪੰਦਰਾਂ ਅੱਠ ਸੌ ਛਿਆਨਵੇਂ, ਜਿਵੇਂ ਕਿ ਆਪ ਸਾਰੇ ਜਾਣਦੇ ਹੋ ਕਿ ਸੌਰਵ ਸ਼ਰਮਾ ਦਾ ਕੇਸ ਸੀ। ਇਹਦੇ ਵਿੱਚ ਛੇਵਾਂ ਪੇ ਕਮਿਸ਼ਨ ਮਿਲਣਾ, ਪੰਜਵਾਂ ਮਿਲਣਾ ਜਾਂ ਸੱਤਵਾਂ ਮਿਲਣਾ, ਕੁਝ ਵੀ ਕਲੀਅਰ ਨਹੀਂ ਸੀ। ਕੁਝ ਜ਼ਿਲ੍ਹੇ ਛੇਵਾਂ ਪੇ ਕਮਿਸ਼ਨ ਦੇਣ ਨੂੰ ਤਿਆਰ ਸੀ, ਕੁਝ ਪੰਦਰਾਂ ਪਰਸੈਂਟ ਵਾਧੇ ਨਾਲ ਤਨਖਾਹ ਕਢਾਉਣ ਨੂੰ ਤਿਆਰ ਸੀ ਤੇ ਕੁਝ ਨਹੀਂ ਸੀ। ਕੁਝ ਪੰਜਵਾਂ ਛੇਵਾਂ ਪੇ ਕਮਿਸ਼ਨ ਦੇਣਾ ਹੀ ਨਹੀਂ ਚਾਹੁੰਦੇ ਤੇ ਪੰਜਵੇਂ ਪੇ ਕਮਿਸ਼ਨ ਨਾਲ ਤਨਖਾਹ ਕਢਵਾਉਣ ਲਈ ਰਾਜੀ ਸੀ। ਫਿਰ ਇਹਨੂੰ ਡੀ ਪੀ ਆਈ ਸੈਕੰਡਰੀ ਵੱਲੋਂ ਇੱਕ ਲੈਟਰ ਜਾਰੀ ਕਰਕੇ ਕਲੀਅਰ ਕੀਤਾ ਗਿਆ ਕਿ ਇਹ ਜਿਹੜੀ ਤਨਖਾਹ ਵਾ ਉਹਨਾਂ ਦੀ, ਉਹ ਪੰਜਵੇਂ ਪੇ ਕਮਿਸ਼ਨ ਅਨੁਸਾਰ ਹੀ ਨਿਕਲੇਗੀ, ਜੋ ਕਿ ਉਹਨਾਂ ਦੇ ਸਰਵਿਸ ਰੂਲਾਂ ਵਿੱਚ ਲਿਖਿਆ ਗਿਆ। ਹੁਣ ਆਪਾਂ ਇਹ ਦੇਖਦੇ ਹਾਂ ਕਿ ਪੰਜਵੇਂ ਪੇ ਕਮਿਸ਼ਨ ਅਨੁਸਾਰ ਵੀ ਕੀ ਸਭ ਜਿਹੜੇ ਜ਼ਿਲ੍ਹੇ ਹੈ ਜਾਂ ਡੀ ਡੀ ਓਜ਼ ਹੈ, ਉਹ ਇੱਕ ਮੱਤ ਰਹਿਣਗੇ ਕਿ ਉਹਦੇ ਵਿੱਚ ਵੀ ਦੋ ਤਰ੍ਹਾਂ ਤਨਖਾਹਾਂ ਬਣਨਗੀਆਂ। ਜਿਵੇਂ ਪਹਿਲਾਂ ਕਈ ਡੀ ਡੀ ਓਜ਼ ਨੇ ਅਠੱਤੀ ਇੱਕ ਸੌ ਨਾਲ ਤਨਖਾਹ ਦੇਣ ਲਈ ਸਹਿਮਤੀ ਪ੍ਰਗਟਾਈ ਸੀ ਤੇ ਉਹਨਾਂ ਦੀ ਅਠਵੰਜਾ ਹਜ਼ਾਰ ਛੇ ਸੌ ਪੰਜਾਹ ਬਣਦੀ ਸੀ, ਤੇ ਕੁਝ ਨੇ ਪੰਤਾਲੀ ਚਾਰ ਸੌ ਨਾਲ ਤਨਖਾਹ ਕਢਵਾਈ ਹੈ, ਜਿਹੜੀ ਉਣਹੱਤਰ ਹਜ਼ਾਰ ਛੇ ਸੌ ਬਣੀ ਹੈ, ਜਿਹਦੇ ਵਿੱਚ ਆਪਾਂ ਨੂੰ ਬਤਾਲੀ ਪਰਸੈਂਟ ਡੀ ਏ ਤੇ ਅੱਠ ਪਰਸੈਂਟ ਐਚ ਆਰ ਏ ਮਿਲਿਆ। ਹੁਣ ਆਪਾਂ ਪੰਜਵੇਂ ਪੇ ਕਮਿਸ਼ਨ ਅਨੁਸਾਰ ਦੇਖਾਂਗੇ ਵੀ ਤਨਖਾਹ ਕਿਵੇਂ ਬਣਨੀ ਚਾਹੀਦੀ ਹੈ। ਮੇਰੇ ਅਨੁਸਾਰ ਜਿਹੜੀ ਪੰਜਵੇਂ ਪੇ ਕਮਿਸ਼ਨ ਦੀ ਤਨਖਾਹ ਹੈ, ਜਿਹੜੀ ਸਰਕਾਰੀ ਕਰਮਚਾਰੀਆਂ ਨੂੰ ਜੂਨ ਇੱਕੀ ਦੀ ਤਨਖਾਹ ਮਿਲੀ ਹੈ, ਉਹ ਕਰਮਚਾਰੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਜੂਨ ਇੱਕੀ, ਕਿਉਂਕਿ ਇੱਕ ਸੱਤ ਇੱਕੀ ਤੋਂ ਛੇਵਾਂ ਪੇ ਕਮਿਸ਼ਨ ਲਾਗੂ ਹੋ ਗਿਆ ਸੀ। According to fifth pay commission, salary for the month of ਛੇ ਵੀਹ ਸੌ ਇੱਕੀ, ਯਾਨੀ ਕਿ ਜੂਨ ਵੀਹ ਸੌ ਇੱਕੀ ਵਿੱਚ ਕੀ ਸੈਲਰੀ ਮਿਲੀ ਸੀ। ਹੁਣ ਪਹਿਲਾਂ ਆਪਾਂ ਬਣਾਈ ਹੈ SALARY OF ਸੈਂਤੀ ਜ਼ੀਰੋ ਚਾਰ ਵਿਦ I R ਪੰਜ ਪਰਸੈਂਟ। ਜਿਹਨਾਂ ਨੂੰ ਪੰਜ ਪਰਸੈਂਟ I R ਮਿਲਦਾ ਤੇ ਉਹਦੇ ਤੇ ਇੱਕ ਸੌ ਅਠਤਾਲੀ ਪਰਸੈਂਟ ਡੀ ਏ, ਦਸ ਪਰਸੈਂਟ ਐਚ ਆਰ ਏ, ਛੇ ਪਰਸੈਂਟ ਆਰ ਏ, ਮੈਡੀਕਲ ਤੇ ਮੋਬਾਈਲ ਮਿਲਾ ਕੇ ਇਕਵੰਜਾ ਹਜ਼ਾਰ ਅੱਠ ਸੌ ਚੁਰਾਨਵੇਂ ਰੁਪਏ ਮਿਲਣਗੇ। ਜਿਹਨਾਂ ਨੂੰ I R ਨਹੀਂ ਮਿਲਦਾ ਤਾਂ ਉਹਨਾਂ ਨੂੰ ਉਣੰਜਾ ਹਜ਼ਾਰ ਚਾਰ ਸੌ ਅਠਵੰਜਾ ਰੁਪਏ ਤਨਖਾਹ ਮਿਲੇਗੀ। ਹੁਣ I R ਉਹਨਾਂ ਨੂੰ ਕਿਉਂ ਨਹੀਂ ਮਿਲੇਗਾ ਜਾਂ ਮਿਲੇਗਾ, ਇਹ ਤੇ ਡਿਸਾਈਡ ਬਾਅਦ ਚ ਹੋਵੇਗਾ, ਪਰ I R ਕਿਉਂ ਮਿਲਦਾ, ਇਹ ਤੁਹਾਨੂੰ ਜਾਣਨ ਦੀ ਲੋੜ ਹੈ। ਜੇਕਰ I R ਦਿੱਤਾ ਜਾਂਦਾ, ਇਹਦਾ ਮਤਲਬ ਕਿ ਉਹਨਾਂ ਨੂੰ ਅਗਲਾ ਪੇ ਕਮਿਸ਼ਨ ਵੀ ਜ਼ਰੂਰ ਮਿਲੇਗਾ, ਕਿਉਂਕਿ I R ਜਿਹੜਾ ਵਾ ਉਹ ਅਗਲੇ ਪੇ ਕਮਿਸ਼ਨ ਦਾ ਹੀ ਹਿੱਸਾ ਹੁੰਦਾ। ਇਹ ਇਸ ਕਰਕੇ ਮਿਲਦਾ ਵਾ ਕਿ ਜਿਹੜਾ ਅਗਲੇ ਪੇ ਕਮਿਸ਼ਨ ਦਾ ਬਕਾਇਆ ਬਣੇਗਾ, ਉਹਦੇ ਦਾ ਉਹਦਾ ਜਿਹੜਾ ਬੋਝ ਹੈ ਉਹ ਸਰਕਾਰ ਤੇ ਘੱਟ ਪਵੇ। ਇਸ ਕਰਕੇ ਸਰਕਾਰ ਬੇਸਿਕ ਵਿੱਚ ਇੱਕ ਅੰਤਰਿਮ ਰਿਲੀਫ ਦੇ ਦਿੰਦੀ ਹੈ ਤਾਂ ਕਿ ਤੁਹਾਨੂੰ ਪੇ ਕਮਿਸ਼ਨ ਨਹੀਂ ਮਿਲਿਆ, ਤੁਹਾਨੂੰ I R ਦਿੱਤਾ ਜਾਂਦਾ। ਹੁਣ I R ਜੇ ਮਿਲਦਾ ਵਾ, ਇਹਦਾ ਮਤਲਬ ਵੀ ਛੇਵਾਂ ਪੇ ਕਮਿਸ਼ਨ ਮਿਲਣ ਦਾ ਰਾਹ ਵੀ ਜਿਹੜਾ ਉਹ ਪੱਧਰਾ ਹੋ ਜਾਂਦਾ। ਤਾਂ ਹੀ ਸਰਕਾਰ ਨੇ I R ਦਿੱਤਾ ਕਿ ਜੇ ਕੱਲ੍ਹ ਨੂੰ ਇਹਨਾਂ ਨੂੰ ਬਕਾਇਆ ਦੇਣਾ ਪਵੇ ਤੇ ਉਹਨਾਂ ਨੂੰ I R ਹੁਣੇ ਦੇ ਦਿਓ।
ਇਹਦੇ ਨਾਲ ਹੀ ਜੇ ਦੇਖਿਆ ਜਾਵੇ ਤੇ ਕੰਪਿਊਟਰ ਟੀਚਰਸ ਨੂੰ ਵੀ ਛੇਵਾਂ ਪੇ ਕਮਿਸ਼ਨ ਨਹੀਂ ਦਿੱਤਾ ਗਿਆ ਤੇ ਉਹਨਾਂ ਦੀ ਸੈਲਰੀ ਜਿਹੜੀ ਹੈ ਉਹ I R ਤੋਂ ਬਗੈਰ ਬਣ ਰਹੀ ਹੈ। ਆਹ ਦੇਖੋ, ਅਠਾਰਾਂ ਚਾਰ ਸੌ ਪੰਜਾਹ, ਉਹਨਾਂ ਨੂੰ I R ਨਹੀਂ ਮਿਲਦਾ, ਪਰ ਉਹਨਾਂ ਨੂੰ ਇੱਕ ਇੱਕ ਸੌ ਇਕਿਆਸੀ ਪਰਸੈਂਟ ਡੀ ਏ ਮਿਲਦਾ, ਪਰ ਉਹਦਾ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਨਹੀਂ ਕੀਤਾ, ਪਰ ਫਿਰ ਵੀ ਉਹਨਾਂ ਨੂੰ ਇੱਕ ਸੌ ਇਕਿਆਸੀ ਪਰਸੈਂਟ ਡੀ ਏ ਮਿਲ ਰਿਹਾ। ਹੁਣ ਗੱਲ ਕਰਦੇ ਹਾਂ ਸੱਤਵੇਂ ਪੇ ਕਮਿਸ਼ਨ ਦੀ। ਜੇਕਰ ਸੈਂਤੀ ਜ਼ੀਰੋ ਚਾਰ ਨੂੰ ਸੱਤਵਾਂ ਪੇ ਕਮਿਸ਼ਨ ਮਿਲਦਾ ਤੇ ਉਹਦੇ ਵਿੱਚ ਉਹਦੇ ਵਿੱਚ ਪੈਂਤੀ ਚਾਰ ਸੌ ਬੇਸਿਕ ਮਿਲੇਗੀ ਤੇ ਜਿਹਦੇ ਸਾਰੇ ਭੱਤੇ ਰਲਾ ਕੇ ਚੁਰੰਜਾ ਹਜ਼ਾਰ ਛੇ ਸੌ ਰੁਪਏ ਤਨਖਾਹ ਬਣਦੀ ਹੈ, ਜਿਹੜੇ ਕਿ ਪੰਜਵੇਂ ਪੇ ਕਮਿਸ਼ਨ ਨਾਲੋਂ ਜ਼ਿਆਦਾ ਬਣਦੀ ਹੈ। ਹੁਣ ਮੁੱਦਾ ਇਹ ਹੈ ਕਿ I R ਉਹਨਾਂ ਨੂੰ ਦਿੱਤਾ ਜਾਂਦਾ ਕਿ ਨਹੀਂ। ਜੇਕਰ I R ਦਿੱਤਾ ਜਾਂਦਾ, ਇਹਦਾ ਮਤਲਬ ਕਿ ਉਹਨਾਂ ਨੂੰ ਛੇਵਾਂ ਪੇ ਕਮਿਸ਼ਨ ਵੀ ਕਿਸੇ ਨਾ ਕਿਸੇ ਟਾਈਮ ਜ਼ਰੂਰ ਮਿਲੇਗਾ। ਬਾਕੀ ਆਪਣੇ ਤੁਸੀਂ ਕਮੈਂਟ ਕਰਕੇ ਥੱਲੇ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਇਹ ਵੀਡੀਓ ਕੋਈ ਜ਼ਿਆਦਾ ਖੁਸ਼ੀ ਵਾਲੀ ਨਹੀਂ ਹੈ, ਕਿਉਂਕਿ ਹਰ ਵਾਰੀ ਕੰਟਰੋਵਰਸੀ ਕੋਈ ਨਾ ਕੋਈ ਕ੍ਰੀਏਟ ਹੋ ਜਾਂਦੀ ਹੈ ਤੇ ਮੈਨੂੰ ਲੱਗਦਾ ਕਿ ਇਸ ਵਾਰੀ ਵੀ ਇਹ ਪੰਜ ਪਰਸੈਂਟ ਦਾ ਰੌਲਾ ਜ਼ਰੂਰ ਪਏਗਾ ਕਿ ਉਹਨਾਂ ਨੂੰ ਦੇਣਾ ਕਿ ਨਹੀਂ ਦੇਣਾ। ਬਾਕੀ ਆਪ ਸਭ ਸਿਆਣੇ ਹੋ, ਆਪ ਵੀ ਆਪਣੀ ਰਾਏ ਮੈਨੂੰ ਆਪਣੇ ਕਮੈਂਟ ਵਿੱਚ ਜ਼ਰੂਰ ਦਿਓ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।